ਅਸੀਂ ਲਾਅ ਐਂਡ ਆਰਡਰ ਨੂੰ ਠੀਕ ਰੱਖਣ ਲਈ ਤੇ ਲੋਕਾਂ ਨੂੰ ਅਵੇਅਰ ਕਰਨ ਲਈ ਅਕਸਰ ਹੀ ਇਹ ਆਪਾਂ ਜਿਹੜੀਆਂ ਚੈਕਿੰਗ ਕਰਦੇ ਰਹਿੰਦੇ ਰੇਲਵੇ ਸਟੇਸ਼ਨ ਤੇ ਟ੍ਰੇਨਸ, ਫਿਰ ਅਸੀਂ ਉਹਨਾਂ ਨੂੰ ਯਾਤਰੀਆਂ ਨੂੰ ਦੱਸਦੇ ਹਾਂ ਕੋਈ ਲਵਾਰਸ ਸ਼ੱਕੀ ਚੀਜ਼ ਜਿਹੜੀ ਹੈਗੀ ਹੈ, ਕੋਈ ਬੰਦਾ ਛੱਡ ਗਿਆ ਜਾਂ ਪਈ ਹੈ ਇਸ ਤਰ੍ਹਾਂ ਤੁਹਾਡੇ ਧਿਆਨ ਚ ਆਉਂਦਾ ਹੈ, ਕਿਉਂਕਿ ਜੇਕਰ ਆਪਾਂ ਅਸੀਂ ਇਕੱਲੇ ਨਿਗਰਾਨੀ ਰੱਖਾਂਗੇ ਨਹੀਂ ਰੱਖੀ ਜਾ ਸਕਦੀ।
ਉੱਪਰ ਕਰੋ।
ਜੇਕਰ ਅਸੀਂ ਸਾਰਿਆਂ ਨੂੰ ਆਪਣੀਆਂ ਅੱਖਾਂ ਬਣਾ ਲਾਂਗੇ ਤਾਂ ਵੱਧ ਜਗ੍ਹਾ ਤੇ ਨਿਗਰਾਨੀ ਰੱਖ ਸਕਦੇ ਹਾਂ। ਤਾਂ ਫਿਰ
ਸਰ, ਅੱਜ ਅੱਜ ਕੋਈ ਖਾਸ ਚੈਕਿੰਗ ਹੋਈ, ਕੋਈ ਅਲਰਟ ਜਾਰੀ ਹੋਇਆ ਸੀ?
ਜੀ ਅਸੀਂ ਮਤਲਬ ਕਿ ਵੈਸੇ ਤਾਂ ਉਸੇ ਦੀ ਕੰਟੀਨਿਊਸ਼ਨ 'ਚ, ਪਰ ਥੋੜ੍ਹਾ ਜਿਹਾ ਕੁਛ ਪਤਾ ਚੱਲਿਆ ਸੀ ਕੋਈ ਹੋਰ ਟ੍ਰੇਨ ਵਗੈਰਾ ਦੀ ਵੀ ਚੈਕਿੰਗ ਹੋ ਰਹੀ ਆ, ਉਸ ਦੀ ਵਜ੍ਹਾ ਕਰਕੇ ਅਸੀਂ ਵੀ ਜਿਹੜੀ ਆਪਣੀ ਕਰ ਲਈ, ਕਿਉਂਕਿ ਰੂਟ ਜਿਹੜਾ ਹੈਗਾ ਸੇਮ ਉਧਰ ਨੂੰ ਜਾ ਰਿਹਾ ਜੀ।
ਸਰ ਇੱਕ ਸਰ ਇੱਕ ਪਤਾ ਲੱਗਾ ਵੀ ਕਾਸੂ ਬੇਗੂ ਟ੍ਰੇਨ ਜਿਹੜੀ ਖੜੀ ਆ, ਉਹਦੇ ਵਿੱਚ ਅਫਵਾਹ ਸੀਗੀ ਕਿ ਕਿਸੇ ਅ, ਅ, ਇਸ ਅ, ਅ, ਬੰਬ ਦੀ ਜਾਂ ਕਿਸੇ
ਕੋਈ ਬਹੁ
ਅਫੀਸ਼ੀਅਲ ਤੌਰ ਤੇ ਤਾਂ ਨਹੀਂ ਪਤਾ ਲੱਗਿਆ, ਮਤਲਬ ਆਫ the record ਜਿਹੜੀ ਇਹ ਚੀਜ਼ ਜਿਹੜੀ ਆ ਆ ਰਹੀ ਸੀ, ਕਹਿੰਦੇ ਕਾਸੂ ਬੇਗੂ ਕਿਸੇ ਟ੍ਰੇਨ ਦੀ ਤਲਾਸ਼ੀ ਹੋ ਰਹੀ ਹੈ ਜੀ।
ਤੇ ਹੁਣ ਯਾਤਰੀਆਂ ਨੂੰ ਕਿਸ ਤਰ੍ਹਾਂ ਦੀ?
ਯਾਤਰੀਆਂ ਨੂੰ ਇਹ ਦੱਸਿਆ ਜੀ, ਇੱਕਦਮ ਕੋਈ ਵੀ ਲਵਾਰਸ ਚੀਜ਼ ਆ ਉਹਨੂੰ ਤੁਸੀਂ ਆਪ ਖੁਦ ਟੱਚ ਨਹੀਂ ਕਰਨਾ, ਜਿਸ ਤਰ੍ਹਾਂ ਕੋਈ ਟਿਫਨ ਹੋਇਆ, ਕੋਈ ਬੈਗ ਹੋਇਆ, ਕੋਈ ਬੋਰਾ ਹੋਇਆ, ਕਿਸੇ ਵੀ ਰੂਪ ਦੇ ਵਿੱਚ।
ਉੱਪਰ ਕਰ ਬਾਈ ਯਾਰ। ਸਰ, ਟ੍ਰੇਨ ਕਾਫੀ ਦੇਰ ਹੋ ਗਈ, ਕੀ ਹੁਣ ਤੇ ਕਦੋਂ ਤੱਕ ਚੱਲੇਗੀ ਟ੍ਰੇਨ?
ਇਹਨਾਂ ਜੀ ਹੁਣ ਅਥਾਰਟੀ ਨਾਲ ਕਰਦੇ ਗੱਲ, ਕਿਉਂਕਿ ਜਿਹੜੀ ਕਲੀਅਰੈਂਸ ਜ਼ਿਆਦਾ ਅੱਗੋਂ ਮਿਲਦੀ ਆ ਉਸ ਹਿਸਾਬ ਨਾਲ ਹੀ ਚੱਲਦੀ ਆ ਜੀ ਟ੍ਰੇਨ ਤਾਂ ਫਿਰ ਜੀ।
ਕਿੰਨੀਆਂ ਟ੍ਰੇਨਾਂ ਪ੍ਰਭਾਵਿਤ ਪ੍ਰਭਾਵਿਤ ਹੋਈਆਂ?
ਇਹ ਕਾਫੀ ਟ੍ਰੇਨਾਂ ਦਾ ਪ੍ਰਭਾਵਿਤ ਹੋਈਆਂ ਜੀ ਇਹਦੇ ਨਾਲ ਜੀ, ਕਿਉਂਕਿ ਮੇਨ ਰੂਟ ਆ ਨਾ ਜੀ ਇਹ।
ਕੋਈ ਚੀਜ਼ ਮਿਲੀ ਵੀ ਹੈ ਸਰ ਚੈਕਿੰਗ ਦੌਰਾਨ?
ਅਜੇ ਅਜੇ ਤੱਕ ਇੱਥੇ ਤਾਂ ਨਹੀਂ ਜੀ ਕੁਛ ਇਹੋ ਜਿਹੀ ਚੀਜ਼ ਮਿਲੀ,
ਠੀਕ
ਕਾਸੂ ਬੇਗੂ ਤੋਂ ਕੋਈ ਇਨਫੋਰਮੇਸ਼ਨ ਆਈ?
ਅਜੇ ਆਈ ਨਹੀਂ ਜੀ। ਮਤਲਬ ਕਿ ਜਦ ਪਤਾ ਲੱਗ ਗਿਆ ਤੁਹਾਨੂੰ ਉਹ ਵੀ ਦੱਸ ਦਾਂਗੇ ਜੀ ਆਪਾਂ।
ਠੀਕ।